ਦੋਸਤੋ, ਸਨਾਤਨ ਦਾ ਦਾਇਰਾ ਬਹੁਤ ਵਿਸ਼ਾਲ ਆ ਤੇ ਜੇ ਕਿਸੇ ਨੇ ਇਹਨੂੰ ਥੋਰੋਲੀ ਸਟੱਡੀ ਕਰਨਾ ਨਾ, ਉਹਦੇ ਲਈ ਇੱਕ ਜੀਵਨ ਕਾਲ ਕਾਫੀ ਨਹੀਂ ਆ, ਕਈ ਜਨਮ ਲੈਣੇ ਪੈਣਗੇ ਜੇ ਆਪਾਂ ਇਹਦਾ 10% ਵੀ ਫਰੋਲਣਾ ਤਾਂ। ਚਲੋ ਬਾਕੀ ਗੱਲਾਂ ਤਾਂ ਛੱਡੋ ਹਨਾ, ਕੁਛ ਜਿਹੜੇ ਹੋਰ ਸਕ੍ਰਿਪਚਰ ਹੈਗੇ ਆ, ਆਪਾਂ ਗੱਲ ਰਮਾਇਣ ਤੇ ਮਹਾਭਾਰਤ ਦੀ ਕਰ ਦਿੰਨੇ ਆ। ਇਹ ਦੋ ਇਹੋ ਜਿਹੇ ਗ੍ਰੰਥ ਆ ਯਾਰ ਜਿਨ੍ਹਾਂ ਬਾਰੇ ਹਿੰਦੁਸਤਾਨ ਦੇ ਬੱਚੇ ਬੱਚੇ ਨੂੰ ਪਤਾ। ਇਹ ਨਹੀਂ ਵੀ ਇਕੱਲੇ ਹਿੰਦੂਆਂ ਨੂੰ ਹੀ ਪਤਾ, ਸਿੱਖ, ਮੁਸਲਮਾਨ, ਈਸਾਈ, ਬੋਧੀ, ਜੈਨੀ, ਕੌਣ ਆ ਜਿਹਨੂੰ ਮਹਾਭਾਰਤ ਤੇ ਰਮਾਇਣ ਬਾਰੇ ਨਹੀਂ ਪਤਾ? ਇਹ ਦੋ ਜਿਹੜੇ ਗ੍ਰੰਥ ਆ, ਇਹ ਆਪਣੇ ਮੋਸਟ ਫੇਮਸ, ਵੈਲ ਨੋਨ ਆ, ਜਿਨ੍ਹਾਂ ਦੇ ਬਾਰੇ ਹਰ ਕਿਸੇ ਨੂੰ ਕੁਛ ਨਾ ਕੁਛ ਤਾਂ ਪਤਾ ਹੀ ਆ, ਚਾਹੇ ਉਹਨੇ ਕਿਤੇ ਟੀਵੀ ਵਗੈਰਾ 'ਚ ਦੇਖਿਆ ਹੋਵੇ ਜਾਂ ਪੜ੍ਹਿਆ ਹੋਵੇ। ਤੇ ਦੇਖੋ ਯਾਰ, ਜਿਹੜੀ ਐਡੀ ਵੈਲ ਨੋਨ ਚੀਜ਼ ਆ, ਇਹਦੇ ਵਿੱਚ ਵੀ ਕੁਛ ਇਹੋ ਜਿਹੀਆਂ ਗੱਲਾਂ ਹੈ ਜਿਹੜੀਆਂ ਨੂੰ 80-85% ਬੰਦਿਆਂ ਨੇ ਪਹਿਲਾਂ ਨਹੀਂ ਦੇਖਿਆ ਸੁਣਿਆ ਹੋਣਾ, ਉਹਨਾਂ ਦੇ ਲਈ ਇਹ ਨਵੀਆਂ ਗੱਲਾਂ ਹੋਣਗੀਆਂ ਟੋਟਲੀ। ਗੱਲ ਅੱਗੇ ਤੋਰਨ ਤੋਂ ਪਹਿਲਾਂ ਤੁਹਾਡਾ ਇੰਟਰਸਟ ਜਿਹਾ ਬਣਾਉਣ ਨੂੰ ਨਾ ਤੁਹਾਨੂੰ ਕੋਈ ਚਾਰ ਕੁ ਕਹਾਣੀਆਂ ਸੁਣਾਉਣਾ। ਮਹਾਭਾਰਤ ਬਾਰੇ ਤਾਂ ਆਪਾਂ ਪਹਿਲਾਂ ਗੱਲ ਕਰ ਲਈ ਆ ਦੋ ਤਿੰਨ ਵਾਰੀ, ਅੱਜ ਰਮਾਇਣ ਬਾਰੇ ਦੱਸਦਾ ਤੁਹਾਨੂੰ। ਜਿਹੜੀ ਆਪਣੀ ਯਾਰ ਕਾਟੋ ਨਹੀਂ ਹੁੰਦੀ, ਗਲਹਿਰੀ ਕਹਿ ਦਿੰਦੇ ਆ, ਇਹਦੀ ਪਿੱਠ ਦੇ ਉੱਤੇ ਤਿੰਨ ਧਾਰੀਆਂ ਹੁੰਦੀਆਂ, ਉਹਦੇ ਬਾਰੇ ਵੀ ਇੱਕ ਸਟੋਰੀ ਆ। ਜਦੋਂ ਸੀਤਾ ਮਾਤਾ ਦੀ ਅਬਡਕਸ਼ਨ ਹੋ ਗਈ ਸੀ ਤੇ ਸ਼੍ਰੀ ਰਾਮ ਦੇ ਨਾਲ ਜਿਹੜੀ ਵਾਨਰ ਸੈਨਾ ਉਹ ਰਾਮ ਸੇਤੂ ਬਣਾ ਰਹੀ ਸੀ, ਤਾਂ ਉਹਨਾਂ ਨੇ ਪਹਿਲਾਂ ਤਾਂ ਚਲੋ ਹਨਾ ਪੱਥਰ ਵਿਛਾ ਤੇ ਪੁਲ ਦੇ ਬੇਸ ਦੇ ਤੌਰ ਤੇ, ਤੇ ਫਿਰ ਉਹ ਪੱਥਰ ਪੈਰਾਂ ਤੇ ਨਾ ਚੁਭਣ, ਉਹ ਫਿਰ ਵਾਨਰ ਸੈਨਾ ਨਾ ਰੇਤੇ ਦੇ ਬੱਠਲ ਭਰ ਭਰ ਉਹ ਤੇ ਪਾਈ ਜਾਂਦੀ ਸੀ ਵੀ ਉਹ ਤੇ ਤੁਰਨਾ ਸੌਖਾ ਰਵੇ। ਤਾਂ ਉਦੋਂ ਕੀ ਹੁੰਦਾ ਸੀ ਵੀ ਇਹਨਾਂ ਨੇ ਨਿਗਾਹ ਮਾਰੀ ਵੀ ਇੱਕ ਕਾਟੋ ਨਾ ਪਹਿਲਾਂ ਤਾਂ ਸਮੁੰਦਰ ਦੇ ਪਾਣੀ 'ਚ ਗਿੱਲੀ ਹੋ ਜਾਂਦੀ ਆ, ਫਿਰ ਰੇਤੇ 'ਚ ਲੇਟ ਕੇ ਉਹਦੇ ਸਰੀਰ ਨਾਲ, ਉਹਦੇ ਨਾ ਫਰ ਨਾਲ ਰੇਤਾ ਚਿੰਬੜ ਜਾਂਦਾ ਤੇ ਉਹ ਪੱਥਰਾਂ ਤੇ ਆ ਕੇ ਉਹਨੂੰ ਝਾੜ ਜਾਂਦੀ ਆ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜੰਗਲ 'ਚ ਅੱਗ ਲੱਗੀ ਆ ਤੇ ਚਿੜੀ ਨੇ ਚੁੰਝ 'ਚ ਪਾਣੀ ਭਰ ਕੇ ਉਹ ਪਾਤਾ, ਉਹਦੇ ਨਾਲ ਅੱਗ ਤਾਂ ਨਹੀਂ ਬੁਝੀ ਚੱਲੋ, ਪਰ ਜਦੋਂ ਉਹਦਾ ਜ਼ਿਕਰ ਹੋਊਗਾ ਇਤਿਹਾਸ 'ਚ, ਅੱਗ ਲਾਉਣ ਨਹੀਂ ਬੁਝਾਉਣ ਵਾਲੇ 'ਚ ਹੋਊਗਾ। ਹੁਣ ਇੱਥੇ ਕਾਟੋ ਦੇ ਮਾਮਲੇ ਦੇ ਵਿੱਚ ਵੀ ਗੱਲ ਇਹ ਨਹੀਂ ਮੈਟਰ ਕਰਦੀ ਗੀ ਵੀ ਉਹਨੇ ਕਿੰਨਾ ਕੁ ਰੇਤਾ ਪਾਤਾ ਤੇ ਜਾਂ ਉਹਦਾ ਕਿੰਨਾ ਕੁ ਯੋਗਦਾਨ ਆ। ਜਿਹੜੀ ਗੱਲ ਹੈਗੀ ਆ ਉਹਦੀ ਸ਼ਰਧਾ ਦੀ, ਜੋ ਉਹ ਕੰਮ ਕਰ ਰਹੀ ਆ ਉਹਦੀ ਭਾਵਨਾ ਦੀ। ਇਹ ਦੇਖ ਕੇ ਸ਼੍ਰੀ ਰਾਮ ਨੇ ਉਹਦੇ ਕੋਲੇ ਗਏ ਤੇ ਬੜੇ ਪਿਆਰ ਨਾਲ ਨਾ ਉਹਦੀ ਪਿੱਠ ਤੇ ਹੱਥ ਫੇਰਿਆ ਤੇ ਜਿਹੜੀਆਂ ਉਹਦੀ ਪਿੱਠ ਤੇ ਤਿੰਨ ਧਾਰੀਆਂ, ਉਹਨਾਂ ਨੂੰ ਨਾ ਸ਼੍ਰੀ ਰਾਮ ਦੇ ਉਂਗਲਾਂ ਦਾ ਨਿਸ਼ਾਨ ਹੀ ਮੰਨਿਆ ਜਾਂਦਾ ਵੀ ਉਹਦੇ ਤੋਂ ਖੁਸ਼ ਹੋ ਕੇ ਉਹਨੂੰ ਅਸ਼ੀਰਵਾਦ ਵਜੋਂ ਉਹਨਾਂ ਨੇ ਜਿੰਨਾ ਚਿਰ ਦੁਨੀਆ ਰਹੂਗੀ ਓਨਾ ਚਿਰ ਵਾਸਤੇ ਉਹਦੀ ਪਿੱਠ ਤੇ ਸ਼੍ਰੀ ਰਾਮ ਦੀਆਂ ਉਂਗਲਾਂ ਦਾ ਨਿਸ਼ਾਨ ਰਹੂਗਾ। ਰਾਵਣ ਦੇ ਬਹੁਤ ਸਾਰੇ ਨਾਂ ਲਏ ਜਾਂਦੇ ਆ ਤੇ ਇੱਕ ਜਿਹੜਾ ਬਹੁਤ ਮਸ਼ਹੂਰ ਆ, ਉਹਨੂੰ ਕਿਹਾ ਜਾਂਦਾ ਦਸ਼ਾਨਨ। ਦਸ਼ਾਨਨ ਮਤਲਬ 10 ਸਿਰਾਂ ਵਾਲਾ।
ਯਾਰ ਟੀਵੀ ਕਰਕੇ ਜਾਂ ਜੋ ਕੁਛ ਵੀ ਆਪਾਂ ਨੂੰ ਕੋਈ ਅਖਬਾਰ ਜਾਂ ਹੋਰ ਮੀਡੀਆ ਕਰਕੇ ਨਾ, ਜਿੰਨਾ ਕੁ ਵੀ ਆਪਣੇ ਲੋਕਾਂ ਦਾ ਰਾਵਣ ਨਾਲ ਐਕਸਪੋਜ਼ਰ ਹੈਗਾ ਨਾ, ਉਹਨਾਂ ਨੂੰ ਇਉਂ ਲੱਗਦਾ ਕਿ ਰਾਵਣ ਦੇ 10 ਜਿਹੜੇ ਸਿਰ ਸੀ ਉਹ ਫਿਜ਼ੀਕਲੀ ਸੀ, ਪਰ ਇਹਦੇ ਪਿੱਛੇ ਅਸਲ ਕਹਾਣੀ ਹੋਰ ਸੀ। ਉਹਨਾਂ ਟਾਈਮਾਂ ਦੇ ਵਿੱਚ ਨਾ ਹਜੇ ਕਿਸੇ ਲਿਪੀ ਦੀ ਜਾਂ ਲਿਖਤੀ ਤਰੀਕੇ ਦੀ ਖੋਜ ਨਹੀਂ ਹੋਈ ਸੀ। ਉਦੋਂ ਜਿਹੜੇ ਆਪਦੇ ਇਹ ਗ੍ਰੰਥ ਆ, ਸਕ੍ਰਿਪਚਰ ਆ, ਇਹਨਾਂ ਨੂੰ ਇੱਕ ਜਨਰੇਸ਼ਨ ਨੇ ਮੂੰਹ ਜ਼ਬਾਨੀ ਯਾਦ ਕੀਤਾ ਤੇ ਫਿਰ ਉਹਨਾਂ ਨੇ ਆਪਦੀ ਅਗਲੀ ਜਨਰੇਸ਼ਨ ਨੂੰ ਉਹ ਯਾਦ ਕਰਾ ਦੇਣੇ ਆ, ਉਹਨਾਂ ਨੇ ਉਦੋਂ ਅਗਲੀ ਨੂੰ, ਇਹ ਸਾਈਕਲ ਤੁਰਿਆ ਆਉਂਦਾ ਸੀ। ਤੇ ਜੇ ਕਿਸੇ ਬੰਦੇ ਦੇ ਉਹਨਾਂ ਵੇਦਾਂ ਚੋਂ, ਉਪਨਿਸ਼ਦਾਂ ਚੋਂ, ਹਨਾ, ਸ਼ਾਸਤਰਾਂ ਚੋਂ ਇੱਕ ਵੀ ਯਾਦ ਆਣਾ, ਉਹਨੂੰ ਬਹੁਤ ਵੱਡੀ ਪ੍ਰਾਪਤੀ ਮੰਨਿਆ ਜਾਂਦਾ ਸੀਗਾ। ਪਰ ਰਾਵਣ ਦੇ ਚਾਰੇ ਵੇਦ ਤੇ 6 ਦੇ 6 ਸ਼ਾਸਤਰ, ਇਹ 10 ਚੀਜ਼ਾਂ ਉਹਦੇ ਮੂੰਹ ਜ਼ਬਾਨੀ ਯਾਦ ਸੀ, ਜਿਹੜੀਆਂ ਕਿ ਹਿਊਮਨਲੀ ਪੋਸੀਬਲ ਨਹੀਂ ਸੀਗੀਆਂ। ਇਸੇ ਕਰਕੇ ਕਿਹਾ ਜਾਂਦਾ ਯਾਰ ਵੀ ਜੇ ਮੰਨ ਲਓ ਇੱਕ ਸਿਰ ਨੇ ਇੱਕ ਚੀਜ਼ ਯਾਦ ਕੀਤੀ, ਤਾਂ ਇਹ 10 ਚੀਜ਼ਾਂ ਯਾਦ ਕਰਨ ਦੇ ਲਈ ਨਾ 10 ਸਿਰ ਤੇ 10 ਦਿਮਾਗ ਚਾਹੀਦੇ ਆ, ਤੇ ਰਾਵਣ ਕੋਲੇ ਵਾਕਿਆ 10 ਸਿਰ ਹੈਗੇ ਆ। ਇਹਦੇ ਕਰਕੇ ਉਹਦਾ ਨਾਂ ਦਸ਼ਾਨਨ ਪੈ ਗਿਆ। ਤੇ ਫਿਰ ਲਕਸ਼ਮਣ ਦੀ ਗੱਲ ਦੱਸਦਾ ਤੁਹਾਨੂੰ ਇੱਕ। ਜਦੋਂ ਚਲੋ ਸੀਤਾ ਮਾਤਾ ਦੀ ਅਬਡਕਸ਼ਨ ਹੋ ਗਈ, ਤੇ ਜਦੋਂ ਉਹਨੂੰ ਰਾਵਣ ਲਈ ਜਾਂਦਾ ਸੀ ਨਾ ਖਿੱਚ ਧੂਹ ਕਰਕੇ, ਤੇ ਸੀਤਾ ਮਾਤਾ ਆਪਦੀ ਜਿਹੜੀ ਤੇ ਜੁਐਲਰੀ ਪਾਈ ਹੋਈ ਸੀਗੀ, ਉਹਨੂੰ ਜਗ੍ਹਾ ਜਗ੍ਹਾ ਤੇ ਸਿੱਟਦੀ ਜਾਂਦੀ ਸੀ ਵੀ ਤਾਂ ਕਿ ਜਦੋਂ ਰਾਮ ਵਾਪਸ ਆ ਗਿਆ, ਲਕਸ਼ਮਣ ਆ ਗਿਆ, ਉਹਨਾਂ ਨੂੰ ਪਤਾ ਲੱਗ ਜੇ ਵੀ ਬਈ ਹਾਂ ਵੀ ਮੈਨੂੰ ਅਗਵਾ ਕਰ ਲਿਆ ਤੇ ਐਸ ਐਸ ਦਿਸ਼ਾ ਵੱਲ ਗਏ ਆ। ਤੇ ਚਲੋ ਰਾਮ ਤੇ ਲਕਸ਼ਮਣ ਪਹੁੰਚੇ, ਉਹਨਾਂ ਨੂੰ ਪਤਾ ਲੱਗਿਆ ਹਨਾ ਵੀ ਆਹ ਕੰਮ ਬਣ ਗਿਆ। ਤੇ ਜਦੋਂ ਉੱਥੋਂ ਇੱਕ ਜੁਐਲਰੀ ਦਾ ਪੀਸ ਚੱਕਿਆ, ਤਾਂ ਸ਼੍ਰੀ ਰਾਮ ਨੇ ਕਿਹਾ ਲਕਸ਼ਮਣ ਨੂੰ ਵੀ ਤੈਨੂੰ ਪਤਾ ਹੋਣਾ ਯਾਰ ਵੀ ਆ ਸੀਤਾ ਦਾ ਹੀ ਆ। ਉਹ ਕਹਿੰਦਾ ਨਹੀਂ ਬਾਈ, ਮੈਨੂੰ ਨਹੀਂ ਪਤਾ ਇਹ ਕਿਹਦਾ। ਜਦੋਂ ਝਾਂਜਰਾਂ ਤੇ ਆ ਗਏ ਤਾਂ ਉਹਨੇ ਝਾਂਜਰਾਂ ਕੋਲੇ ਜਾ ਕੇ ਉਹਨੇ ਜ਼ਰੂਰ ਆਖਿਆ ਵੀ ਹਾਂ ਬਈ, ਇਹ ਵਾਕਿਆ ਸੀਤਾ ਮਾਤਾ ਦੀਆਂ। ਉਹਦਾ ਕਾਰਨ ਇਹ ਸੀ ਵੀ ਲਕਸ਼ਮਣ ਨੇ ਕਦੇ ਨੀਵੀਂ ਚੱਕ ਕੇ ਸੀਤਾ ਮਾਤਾ ਦੇ ਚਿਹਰੇ ਵੱਲ ਤਾਂ ਦੇਖਿਆ ਹੀ ਨਹੀਂ ਸੀ। ਉਹ ਹਮੇਸ਼ਾ ਆਪਦੀ ਨਿਗਾਹ ਉਹਦੇ ਪੈਰਾਂ ਵੱਲ ਕਰਕੇ ਰੱਖਦਾ ਸੀ। ਇਸੇ ਕਰਕੇ ਉਹਨੂੰ ਹੋਰ ਜੁਐਲਰੀ ਦੀ ਪਛਾਣ ਨਹੀਂ ਆਈ, ਉਹਨੂੰ ਸਿਰਫ ਝਾਂਜਰਾਂ ਦੀ ਪਛਾਣ ਸੀ, ਕਿਉਂਕਿ ਉਹਨੇ ਸਿਰਫ ਝਾਂਜਰਾਂ ਹੀ ਦੇਖੀਆਂ ਸੀ। ਤੇ ਨਾਲ ਇੱਕ ਇਹਦੇ ਨਾਲ ਕਹਾਣੀ ਨਾ ਹੋਰ ਜੁੜ ਜਾਂਦੀ ਆ। ਇੱਕ ਨਾ ਇਹਨਾਂ ਦਾ ਪੁਰਾਣ ਆ ਸਕੰਦ ਪੁਰਾਣ। ਸਕੰਦ ਪੁਰਾਣ 'ਚ ਇਹ ਲਿਖਿਆ ਵੀ ਜਦੋਂ ਰਾਮ, ਲਕਸ਼ਮਣ, ਸੀਤਾ ਮਾਤਾ ਹਨਾ ਇੱਥੇ ਬਨਵਾਸ ਤੇ ਸੀ, ਤਾਂ ਅਗਨੀ ਦੇਵ ਨੂੰ ਇਸ ਗੱਲ ਦਾ ਅੰਦਾਜ਼ਾ ਸੀਗਾ ਵੀ ਕੁਛ ਨਾ ਬੁਰਾ ਹੋ ਸਕਦਾ, ਕੋਈ ਰਾਵਣ ਉਹਨੂੰ ਕਿਡਨੈਪ ਕਰਨ ਵਾਲਾ ਕਦਮ ਉਠਾ ਸਕਦਾ ਨਾ, ਵੀ ਅਲਰਟ ਰਹਿਣ ਦੀ ਲੋੜ ਆ। ਤਾਂ ਉਹਨੇ ਕੀ ਕੀਤਾ ਵੀ ਸੀਤਾ ਮਾਤਾ ਨੂੰ ਤਾਂ ਲੈ ਗਿਆ ਉਹ ਪਤਾਲ ਲੋਕ, ਤੇ ਸੀਤਾ ਮਾਤਾ ਦੀ ਜਗ੍ਹਾ ਤੇ ਉਹਨੇ ਇੱਕ ਹੋਰ ਨਕਲੀ ਸੀਤਾ, ਜਿਹਨੂੰ ਮਾਇਆ ਸੀਤਾ ਕਹਿੰਦੇ ਸੀ, ਜੋ ਕਿ ਉਹਦੀ ਪਾਰਟਨਰ ਸਵਾਹਾ ਦਾ ਨਾਂ ਸੀਗਾ, ਉਹਨੂੰ ਉੱਥੇ ਛੱਡਤਾ। ਤੇ ਰਾਵਣ ਨੇ ਜਦੋਂ ਅਗਵਾ ਕੀਤਾ, ਉਹ ਵੀ ਮਾਇਆ ਸੀਤਾ ਸੀ। ਤੇ ਉਸ ਤੋਂ ਬਾਅਦ ਜਦੋਂ ਅਗਨੀ ਪ੍ਰੀਖਿਆ ਦਿੱਤੀ ਆ, ਤਾਂ ਇਹਨਾਂ ਦੋਵੇਂ ਜਿਹੜੀਆਂ ਘਟਨਾਵਾਂ ਜੁੜਦੀਆਂ ਨਾ, ਇਹਨਾਂ ਦੋਵਾਂ ਦੇ ਵਿੱਚ ਨਾ ਤਾਂ ਅਗਵਾ ਸੀਤਾ ਮਾਤਾ ਦਾ ਹੋਇਆ ਸੀ ਤੇ ਨਾ ਹੀ ਅਗਨੀ ਪ੍ਰੀਖਿਆ ਸੀਤਾ ਮਾਤਾ ਨੇ ਦਿੱਤੀ ਆ, ਕਿਉਂਕਿ ਉਹ ਤਾਂ ਬੜੇ ਸੇਫ ਸੀਗੇ ਪਤਾਲ ਲੋਕ 'ਚ ਅਗਨੀ ਦੇਵ ਦੇ ਕੋਲੇ। ਤੇ ਇਹ ਦੋਵੇਂ ਚੀਜ਼ਾਂ ਹੋਈਆਂ ਮਾਇਆ ਸੀਤਾ ਨਾਲ, ਅਗਨੀ ਦੇਵ ਦੀ ਪਾਰਟਨਰ ਸਵਾਹਾ ਦੇ ਨਾਲ। ਜਿਵੇਂ ਆਪਾਂ ਸ਼ੁਰੂਆਤ 'ਚ ਕਿਹਾ ਸੀ ਵੀ ਸਨਾਤਨ ਦਾ ਦਾਇਰਾ ਨਾ ਬਹੁਤ ਵਿਸ਼ਾਲ ਆ, ਉਸੇ ਜਿਵੇਂ ਆਪਾਂ ਸ਼ੁਰੂ 'ਚ ਕਿਹਾ ਸੀਗਾ ਵੀ ਸਨਾਤਨ ਦਾ ਦਾਇਰਾ ਬਹੁਤ ਵਿਸ਼ਾਲ ਆ, ਇਹ ਇਹੋ ਜਿਹਾ ਯਾਰ ਵੀ ਹਰੇਕ ਚੀਜ਼ ਹੀ, ਹਰੇਕ ਵਿਚਾਰਧਾਰਾ ਆ ਕੇ ਇਹਦੇ ਵਿੱਚ ਅਸਿਮੀਲੇਟ ਹੋ ਜਾਂਦੀ ਆ। ਸਨਾਤਨ ਹੈਗਾ ਸਾਗਰ ਵਰਗਾ, ਤੇ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਹੋਰ ਵਿਚਾਰਧਾਰਾਵਾਂ ਪਨਪੀਆਂ ਨਾ, ਉਹ ਚਾਹੇ ਕਿਸੇ ਤਰ੍ਹਾਂ ਦੀ ਵਿਚਾਰਧਾਰਾ ਹੋਵੇ, ਕਿਸੇ ਮਰਜ਼ੀ ਖਿੱਤੇ ਦੀ ਹੋਵੇ, ਉਹਦਾ ਨਾੜੂਆ ਕਿਵੇਂ ਨਾ ਕਿਵੇਂ ਆ ਕੇ ਸਨਾਤਨ ਦੇ ਨਾਲ ਜੁੜਨਾ ਹੀ ਜੁੜਨਾ, ਉਹਨੇ ਉਹਦੇ ਤੋਂ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਪ੍ਰਭਾਵਿਤ ਹੋਣਾ ਹੀ ਹੋਣਾ। ਤੇ ਫਿਰ ਜਿਹੜੀਆਂ ਹੋਰ ਵਿਚਾਰਧਾਰਾਵਾਂ ਹੈਗੀਆਂ ਨਾ, ਇਹ ਦਰਿਆਵਾਂ ਵਾਂਗੂ ਖੁਦ ਬਖੁਦ ਆ ਕੇ ਸਾਗਰ ਦੇ ਵਿੱਚ ਰਲ ਜਾਂਦੀਆਂ। ਸਾਗਰ ਨੂੰ ਇਹਨਾਂ ਨੂੰ ਖਿੱਚਣ ਦੀ ਲੋੜ ਨਹੀਂ ਪੈਂਦੀ। ਇਹ ਤਾਂ ਨਾ ਇਹਨਾਂ ਦਾ ਫੇਟ ਹੁੰਦਾ, ਇਹ ਦਰਿਆ ਦੀ ਡੈਸਟਨੀ ਹੁੰਦੀ ਹੈ ਵੀ ਜਦੋਂ ਗਲੇਸ਼ੀਅਰ ਪਿਘਲ ਕੇ ਉਹਦੇ ਜੀਵਨ ਦੀ ਸ਼ੁਰੂਆਤ ਹੁੰਦੀ ਆ, ਤਾਂ ਇਹ ਉਹਦੀ ਕਿਸਮਤ 'ਚ ਹੀ ਲਿਖਿਆ ਹੋਇਆ ਵੀ ਉਹ ਅੱਗੇ ਜਾ ਕੇ ਉਹਦੀ ਸਮਾਪਤੀ ਸਾਗਰ ਦੇ ਵਿੱਚ ਡਿੱਗ ਕੇ ਹੀ ਹੋਣੀ ਆ, ਉਹਦੀ ਗਤੀ ਉੱਥੇ ਲੈ ਕੇ ਹੀ ਹੋਣੀ ਆ। ਜਿੰਨਾ ਮਰਜ਼ੀ ਸਮਾਂ ਲੱਗ ਜੇ, ਜਿੰਨੇ ਮਰਜ਼ੀ ਵਿੰਗ ਵਲ ਪੈ ਜਾਣ, ਉਹਦੀ ਜਿਹੜੀ ਆਖਰੀ ਮੰਜ਼ਿਲ ਆ ਉਹ ਸਾਗਰ ਹੀ ਆ। ਇਹ ਨਾ ਇੰਨਾ ਜ਼ਿਆਦਾ ਫਲੈਕਸੀਬਲ ਆ ਸਨਾਤਨ, ਇਹਦੇ ਵਿੱਚ ਨਾ ਹਰ ਕਿਸੇ ਦੇ ਲਈ ਹਰ ਇੱਕ ਚੀਜ਼ ਆ। ਮਤਲਬ ਕਿ ਜੇ ਕਿਸੇ ਬੰਦੇ ਦਾ ਜ਼ਿੰਦਗੀ ਜਿਉਣ ਦਾ ਕੋਈ ਹੋਰ ਤਰੀਕਾ, ਤਾਂ ਜਦੋਂ ਸਨਾਤਨ ਦੇ ਵਿੱਚ ਉਸ ਤਰੀਕੇ ਨੂੰ ਟੈਬੂ ਨਹੀਂ ਮੰਨਿਆ ਜਾਂਦਾ, ਕੋਈ ਸ਼ਰਮ ਵਾਲੀ ਗੱਲ ਨਹੀਂ ਮੰਨੀ ਜਾਂਦੀ, ਕਿਉਂਕਿ ਉਹਦੇ ਵਰਗੇ ਹਮ ਖਿਆਲੀ ਜਿਹੜੇ ਹੋਰ ਲੋਕ ਹੁੰਦੇ ਆ, ਉਹਨਾਂ ਲਈ ਉਹਦੇ ਲਈ ਇੱਕ ਵੱਖਰੀ ਜਗ੍ਹਾ ਰਾਖਵੀਂ ਹੁੰਦੀ ਆ, ਜਿੱਥੇ ਆ ਕੇ ਉਹਨਾਂ ਦੀ ਵਿਚਾਰਧਾਰਾ ਨੇ ਸਲੋਟ ਇਨ ਹੋ ਜਾਣਾ ਹੁੰਦਾ। ਜਿਵੇਂ ਜਿਹੜਾ ਹਿੰਦੂ ਆ ਹਨਾ, ਉਹ ਪਿਓਰ ਵੈਜੀਟੇਰੀਅਨ ਆ, ਪਰ ਜੇ ਕਿਸੇ ਦਾ ਮਾਸ ਖਾਣ ਨੂੰ ਜੀਅ ਕਰਦਾ ਤਾਂ ਉਹਦੇ ਲਈ ਅਘੋਰੀ ਸੰਪਰਦਾ ਹੈਗੀ ਆ। ਜੇ ਕਿਸੇ ਦਾ ਦਾਰੂ ਪੀਣ ਨੂੰ ਜੀਅ ਕਰਦਾ ਤਾਂ ਪਹਿਲਾਂ ਵੇਦਾਂ 'ਚ ਵੀ ਲਿਖਿਆ ਮਿਲਦਾ ਵੀ ਦਾਰੂ ਨੂੰ ਨਾ, ਸ਼ਰਾਬ ਨੂੰ ਉਹ ਸੋਮਰਸ ਕਹਿੰਦੇ ਸੀ। ਤੇ ਸੋਮਰਸ ਸੀ ਜਿਹੜਾ ਉਹ ਮਾਈਂਡ ਅਲਟਰਿੰਗ ਸਬਸਟੈਂਸ ਤਾਂ ਹੈਗਾ ਹੀ ਸੀ, ਤੇ ਨਾਲ ਦੀ ਨਾਲ ਇਹ ਬਹੁਤ ਪਵਿੱਤਰ ਪਾਣੀ ਸੀ, ਇੱਕ ਹੋਲੀ ਚੀਜ਼ ਸੀਗੀ। ਪਰ ਅੱਗੇ ਜਾ ਕੇ ਇਸੇ ਹੀ ਦਾਰੂ ਨੂੰ, ਇਸੇ ਸੋਮਰਸ ਨੂੰ ਧਰਮ ਸ਼ਾਸਤਰਾਂ ਦੇ ਵਿੱਚ ਟੋਟਲੀ ਰੱਦ ਕਰਤਾ, ਇਹਨੂੰ ਟੋਟਲੀ ਪ੍ਰੋਹਿਬਿਟਡ ਚੀਜ਼ ਕਰਤਾ। ਜਿਵੇਂ ਇਹਦੇ ਵਿੱਚ ਦੋ ਆਪਾਂ ਪੋਲ ਕਹਿ ਦਈਏ, ਨਾਰਥ ਪੋਲ ਤੇ ਸਾਊਥ ਪੋਲ ਆ ਸਨਾਤਨ ਦੇ, ਇੱਕ ਸ਼ਕਤੀ, ਇੱਕ ਸਮਰੱਥ। ਸ਼ਕਤੀ ਨੂੰ ਦਾਰੂ ਪੀਣ ਦੀ ਮਨਾਹੀ ਆ, ਸਮਰੱਥ ਪੀ ਸਕਦਾ। ਜਿਹੜਾ ਯੰਤਰ ਪ੍ਰੈਕਟਿਸ ਕਰਦਾ ਉਹਦੇ ਲਈ ਦਾਰੂ ਪੀਣ ਦੀ ਮਨਾਹੀ ਆ, ਜਿਹੜਾ ਤੰਤਰ ਪ੍ਰੈਕਟਿਸ ਕਰਦਾ ਉਹਦੇ ਲਈ ਦਾਰੂ ਖੁੱਲ੍ਹੀ ਆ, ਉਹ ਕਿਵੇਂ ਵੀ ਕਰੇ, ਕੁਛ ਕਰੇ।
ਯਾਰ ਬਾਕੀ ਚੀਜ਼ਾਂ ਦਾ ਛੱਡੋ, ਨਾਸਤਿਕ ਬੰਦੇ ਦਾ ਧਰਮ ਦੇ ਨਾਲ ਕੀ ਸੰਬੰਧ? ਇਹਨਾਂ ਨੇ ਨਾਸਤਿਕ ਦੇ ਥਾਂ ਲਈ ਵੀ ਇੱਕ ਵੱਖਰੀ ਥਾਂ ਛੱਡਤੀ। ਉਹ ਬੰਦਾ ਜਿਹੜਾ ਨਾ ਰੱਬ ਨੂੰ ਮੰਨਦਾ, ਨਾ ਧਰਮ ਨੂੰ ਮੰਨਦਾ, ਨਾ ਕਿਸੇ ਪੀਰ ਨੂੰ, ਫਕੀਰ ਨੂੰ, ਅਵਤਾਰ ਨੂੰ, ਕਿਸੇ ਨੂੰ ਨਹੀਂ ਮੰਨਦਾ ਗਾ, ਠੀਕ ਆ। ਇਹਨਾਂ ਨੇ ਉਹਨੂੰ ਵੀ ਖੁਦ 'ਚ ਸ਼ਾਮਲ ਕਰ ਲਿਆ। ਚਾਰਵਾਕ ਵਿਚਾਰਧਾਰਾ ਜਿਹੜੀ, ਚਾਰਵਾਕ ਸਕੂਲ ਆਫ ਥਾਟ, ਇਹ ਨਾਸਤਿਕ ਬੰਦੇ ਦਾ ਹੀ ਆ। ਉਹਨਾਂ ਦਾ ਇਹ ਮੰਨਣਾ ਕਿ ਯਾਰ ਵੀ ਨਾ ਤਾਂ ਹੈਗਾ ਅਗਲਾ ਜਨਮ, ਨਾ ਹੈਗਾ ਪਿਛਲਾ, ਨਾ ਸਵਰਗ ਆ, ਨਾ ਨਰਕ ਆ, ਜੋ ਕੁਛ ਵੀ ਆ ਨਾ ਹੁਣ ਮੌਜੂਦਾ ਸਮੇਂ 'ਚ ਪ੍ਰੈਜ਼ੈਂਟ ਦੇ ਵਿੱਚ ਆ। ਤੇ ਐਵੇਂ ਅਗਲਾ ਪਿਛਲਾ ਸਵਾਰਨ ਦੇ ਫੇਰ ਦੇ ਵਿੱਚ ਨਾ ਤੁਸੀਂ ਇਹ ਨਾ ਹੋਵੇ ਜਿਹੜੀ ਹੁਣ ਜ਼ਿੰਦਗੀ ਆ ਇਹਨੂੰ ਹੱਥੋਂ ਕੱਢ ਲਓ, ਕੱਲ੍ਹ ਨੂੰ ਤੁਹਾਨੂੰ ਪਛਤਾਵਾ ਹੋਵੇ, ਰੀਗਰੈਟ ਹੋਵੇ, ਯਾਰ ਵੀ ਅਸੀਂ ਤਾਂ ਕੁਛ ਕੀਤਾ ਹੀ ਨਹੀਂ ਸੀਗਾ, ਕਾਸ਼ ਮੈਂ ਆਹ ਵੀ ਕਰ ਲੈਂਦਾ, ਉਹ ਵੀ ਕਰ ਲੈਂਦਾ। ਯਾਰ ਤੁਸੀਂ ਨਜ਼ਾਰੇ ਲਓ, ਚਾਹੇ ਤੁਹਾਨੂੰ ਕਰਜ਼ਾ ਚੱਕਣਾ ਪੈ ਜੇ ਆਪਦੇ ਸ਼ੌਂਕ ਪੂਰੇ ਕਰਨ ਦੇ ਲਈ, ਤੁਸੀਂ ਕਰਜ਼ਾ ਚੱਕ ਕੇ ਯਾਰ ਤੁਸੀਂ ਫੱਕੀਆਂ ਉਡਾ ਦਿਓ। ਜਿਹੜਾ ਹੁੰਦਾ ਨਾ ਮਟੀਰੀਅਲਿਜ਼ਮ, ਪਦਾਰਥਵਾਦ, ਹਰੇਕ ਧਰਮ ਦੇ ਵਿੱਚ ਨਾ ਉਹਨੂੰ ਮਾੜਾ ਗਿਣਿਆ ਜਾਂਦਾ। ਤੇ ਜਿਹੜੀ ਚਾਰਵਾਕ ਵਿਚਾਰਧਾਰਾ ਸੀ ਉਹਦੇ 'ਚ ਇਹ ਕਹਿੰਦੇ ਆ ਵੀ ਜੇ ਕੋਈ ਪਦਾਰਥ ਮਟੀਰੀਅਲ ਤੁਹਾਨੂੰ ਖੁਸ਼ੀ ਦਿੰਦਾ ਤਾਂ ਉਹਨੂੰ ਤੁਸੀਂ ਜਿੰਨਾ ਜੀ ਕਰਦਾ ਯਾਰ ਉਹਨੂੰ ਵੱਧ ਤੋਂ ਵੱਧ ਇਕੱਠਾ ਕਰੋ, ਤੁਸੀਂ ਖੁਸ਼ੀ ਲਓ, ਮਨ ਦੀ ਖੁਸ਼ੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਹੋਰ ਕੋਈ ਚੀਜ਼ ਨਹੀਂ। ਬੋਧੀ ਤੇ ਜੈਨੀ ਦੇਖ ਲਓ, ਬੋਧੀਆਂ ਦਾ ਗੌਤਮ ਬੁੱਧ, ਉਹ ਵਿਸ਼ਨੂੰ ਦਾ ਅਵਤਾਰ ਬਣਾ ਲਿਆ। ਜੈਨੀਆਂ ਦਾ 24ਵਾਂ ਤੇ ਆਖਰੀ ਤੀਰਥੰਕਰ ਮਹਾਵੀਰ, ਉਹਨੂੰ ਵੀ ਭਗਵਾਨ ਵਿਸ਼ਨੂੰ ਦਾ ਅਵਤਾਰ ਬਣਾ ਲਿਆ। ਤੇ ਇਸ ਖਿੱਤੇ ਦੇ ਵਿੱਚ ਜੋ ਕੁਛ ਹੋਰ ਵਿਚਾਰਧਾਰਾਵਾਂ ਪਨਪੀਆਂ ਤੇ ਜਾਂ ਫਿਰ ਜੋ ਇਹਨਾਂ ਦੇ ਕੰਪੀਟੀਸ਼ਨ ਦੇ ਵਿੱਚ ਸੀ, ਉਹਨਾਂ ਨੇ ਕੁਛ ਇੱਕ ਤਰੀਕਾ ਅਪਣਾਇਆ ਤਾਂ ਇਹ ਉਹਨਾਂ ਨੂੰ ਦੇਖ ਕੇ ਇਵੋਲਵ ਹੋ ਗਏ। ਇਹਦਾ ਸਬੂਤ ਆਪਾਂ ਨੂੰ ਇਹ ਮਿਲਦਾ ਕਿ ਜਿਹੜਾ ਤਾਂ ਵੈਦਿਕ ਕਾਲ ਸੀਗਾ, ਜਦੋਂ ਵੇਦਾਂ ਦੀ ਚੜ੍ਹਾਈ ਸੀ, ਰਿਗਵੇਦ, ਅਥਰਵੇਦ, ਯਜੁਰਵੇਦ, ਸਾਮਵੇਦ, ਤਾਂ ਉਹਨਾਂ ਦਿਨਾਂ ਦੇ ਵਿੱਚ ਨਾ ਪ੍ਰੋਪਰਲੀ ਕੁਦਰਤ ਨੂੰ ਹੀ ਰੱਬ ਮੰਨਿਆ ਜਾਂਦਾ ਸੀਗਾ। ਜਿਹੜੇ ਨੈਚੁਰਲ ਫਿਨੋਮੀਨਾ ਸੀ, ਜਿਵੇਂ ਅੱਗ, ਹਵਾ, ਪਾਣੀ, ਸੂਰਜ, ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਇੱਕ ਦੇਵ ਬਣਾਇਆ ਹੋਇਆ ਸੀਗਾ ਵੀ ਅੱਗ ਦਾ ਅਗਨੀ ਦੇਵ, ਹਵਾ ਦਾ ਵਰੁਣ ਦੇਵ, ਮੀਂਹ ਕਣੀ ਤੇ ਗਰਜਣ ਲਿਸ਼ਕਣ ਵਾਲਾ ਇੰਦਰ ਦੇਵ, ਹਰੇਕ ਚੀਜ਼ ਦਾ ਕੋਈ ਨਾ ਕੋਈ ਦੇਵਤਾ ਸੀਗਾ। ਕਿਉਂਕਿ ਜੋ ਵੀ ਨੈਚੁਰਲ ਫਿਨੋਮੀਨਾ ਅੱਖਾਂ ਦੇ ਮੂਹਰੇ ਹੁੰਦਾ ਸੀਗਾ, ਉਹਨੂੰ ਇੱਕ ਭਗਵਾਨ ਦੇ ਨਾਲ ਜੋੜ ਲਿਆ ਜਾਂਦਾ ਸੀਗਾ। ਮਤਲਬ ਕਿ ਜਿਹੜਾ ਇਹਨਾਂ ਦਾ ਭਗਵਾਨ ਸੀਗਾ ਉਹ ਜਿਉਂਦਾ ਜਾਗਦਾ ਇੱਕ ਮਨੁੱਖੀ ਸਰੂਪ ਦੇ ਵਿੱਚ ਸੀ। ਤਾਂ ਉਸ ਤੋਂ ਬਾਅਦ ਕੀ ਆ ਜਾਂਦਾ? ਉਸ ਤੋਂ ਬਾਅਦ ਆ ਜਾਂਦੇ ਆ ਉਪਨਿਸ਼ਦ। ਦੁਨੀਆ ਦੇ ਵਿੱਚ ਨਾ ਹੋਰ ਆਪਾਂ ਕਹਿ ਲਈਏ ਵੀ ਮੁਸਲਿਮ ਧਰਮ ਹੋਇਆ, ਸਿੱਖ ਧਰਮ ਹੋਇਆ, ਇਹ ਜਿਹੜੇ ਦੋਹੇ ਧਰਮ ਆ ਨਾ, ਇਹ ਜਿਹੜਾ ਪਰਮਾਤਮਾ ਨੂੰ ਜਾਂ ਅੱਲਾ ਨੂੰ ਨਾ ਉਹਦਾ ਕੋਈ ਰੰਗ ਰੂਪ, ਕੋਈ ਲਿੰਗ ਭੇਦ ਹੈ ਨਾ, ਕੋਈ ਫੀਮੇਲ ਹੋਵੇ ਜਾਂ ਮੇਲ ਹੋਵੇ, ਇਹਦੇ ਤੋਂ ਬਿਨਾਂ ਉਹ ਆਕਾਰ ਰਹਿਤ ਨਿਰਾਕਾਰ ਮੰਨਦੇ ਆ। ਤਾਂ ਜਿਹੜੀ ਇਸ ਵਿਚਾਰਧਾਰਾ ਦੀ ਸਭ ਤੋਂ ਪਹਿਲੀ ਜਿਹੜੀ ਗੱਲ ਕੀਤੀ ਸੀ ਨਾ ਪ੍ਰਭੂ ਦੇ ਨਿਰਾਕਾਰ ਹੋਣ ਦੀ, ਉਹਦਾ ਜ਼ਿਕਰ ਮਿਲਦਾ ਆਪਾਂ ਨੂੰ ਉਪਨਿਸ਼ਦਾਂ ਦੇ ਵਿੱਚ।
ਤੀਜੇ ਨੰਬਰ ਤੇ ਹੁਣ ਹੈਗੀ ਗੀਤਾ। ਦੇਖੋ, ਨਾ ਤਾਂ ਵੇਦਾਂ ਦਾ ਟਾਈਮ ਰਿਹਾ, ਨਾ ਉਪਨਿਸ਼ਦਾਂ ਦਾ ਟਾਈਮ ਰਿਹਾ। ਗੀਤਾ ਦਾ ਟਾਈਮ ਹੀ ਟਾਈਮ ਆ। ਗੀਤਾ ਜਿੰਨੀ ਇੰਪੋਰਟੈਂਸ ਉਦੋਂ ਰੱਖਦੀ ਸੀ, ਉਨੀ ਹੁਣ ਰੱਖਦੀ ਆ, ਕਿਉਂਕਿ ਗੀਤਾ ਨੂੰ ਬੜੇ ਸਹੀ ਤਰੀਕੇ ਦੇ ਨਾਲ ਨਾ ਇਹਨੂੰ ਬਿਆਨ ਕੀਤਾ ਗਿਆ। ਕਿਉਂਕਿ ਗੀਤਾ ਹੀ ਕਹਿੰਦੀ ਆ ਕਿ ਦੇਖੋ, ਜਿਹੜਾ ਪ੍ਰਭੂ ਆ, ਹੈ ਤਾਂ ਉਹ ਨਿਰਾਕਾਰ ਹੀ, ਜਿਵੇਂ ਉਪਨਿਸ਼ਦ ਕਹਿੰਦੇ ਆ, ਪਰ ਜਦੋਂ ਕਿਤੇ ਧਰਤੀ ਦੇ ਉੱਤੇ ਪਾਪਾਂ ਦਾ ਬੋਝ ਵੱਧ ਜਾਂਦਾ ਤਾਂ ਰੱਬ ਨੂੰ ਇੱਕ ਮਨੁੱਖੀ ਅਵਤਾਰ ਦੇ ਰੂਪ ਦੇ ਵਿੱਚ ਉਹਨੂੰ ਪਾਪੀ ਨੂੰ ਖਤਮ ਕਰਨ ਤੇ ਦੁਨੀਆ ਨੂੰ ਤਾਰਨ ਦੇ ਲਈ ਧਰਤੀ ਤੇ ਆਉਣਾ ਹੀ ਪੈਂਦਾ, ਜਿਵੇਂ ਰਿਗਵੇਦ ਦੱਸਦਾ। ਇਹਦੇ 'ਚ ਨਾ ਯਾਰ ਜਿਹੜੀ ਬੰਦੇ ਦੀ ਜ਼ਿੰਦਗੀ ਆ, ਬੜੇ ਸੋਹਣੇ ਤਰੀਕੇ ਨਾਲ ਡਿਫਾਈਨ ਕੀਤੀ ਆ। ਜਿਵੇਂ ਉਹਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਜਿਵੇਂ ਬੰਦੇ ਦੇ ਜਨਮ ਤੋਂ ਲੈ ਕੇ 25 ਸਾਲ ਤਾਈਂ ਤਾਂ ਹੁੰਦਾ ਉਹਦਾ ਬ੍ਰਹਮਚਾਰੀ ਧਰਮ। ਇਸ ਸਮੇਂ ਦੌਰਾਨ ਉਹ ਸਿੱਖਣ ਵਾਲੇ ਫੇਜ਼ 'ਚ ਹੁੰਦਾ। ਉਹਨੂੰ ਜੇ ਖੱਤਰੀ ਆ ਤਾਂ ਉਹਨੂੰ ਸ਼ਸਤਰ ਦੀ ਵਿੱਦਿਆ ਵੀ ਹਾਸਲ ਕਰਨੀ ਪੈਂਦੀ ਆ, ਸ਼ਾਸਤਰ ਦੀ ਵੀ। ਉਹ ਆਪਦੀ ਜ਼ਿੰਦਗੀ ਜਿਉਣੀ ਸਿੱਖਦਾ, ਜੋ ਕੁਛ ਉਹਨੇ ਅੱਗੇ ਆਪਦਾ ਪ੍ਰੋਫੈਸ਼ਨ ਰੱਖਣਾ ਹੁੰਦਾ। ਮਤਲਬ ਕਿ ਇਹ ਉਹ ਧਰਮ ਆ ਜਿਹਦੇ ਵਿੱਚ ਇਹ ਤੈਅ ਹੋ ਜਾਂਦਾ ਵੀ ਜਿਹੜੇ ਇੱਦੋਂ ਅਗਲੇ 25 ਸਾਲ ਆ ਨਾ, ਉਹ ਕਿਵੇਂ ਬੀਤਣਗੇ। ਜਿਵੇਂ 25 ਤੋਂ 50 ਤਾਈਂ ਆ ਜਾਂਦਾ ਫਿਰ ਗ੍ਰਹਿਸਥ ਧਰਮ। ਇਹਦੇ ਮੁਤਾਬਕ ਉਸ ਬੰਦੇ ਨੇ ਘਰ ਵਸਾ ਲੈਣਾ, ਵਿਆਹ ਕਰਾ ਲੈਣਾ, ਉਹਦੇ ਬੀਵੀ ਬੱਚੇ ਹੋਣਗੇ, ਉਹਨੇ ਉਹਨਾਂ ਦੀ ਕੇਅਰ ਕਰਨੀ ਆ, ਪਾਲਣ ਪੋਸ਼ਣ ਕਰਨਾ, ਜੋ ਬੱਚਿਆਂ ਦੀਆਂ ਉਹਦੇ ਪ੍ਰਤੀ ਜ਼ਿੰਮੇਵਾਰੀ ਹੈਗੀਆਂ, ਉਹਨਾਂ ਜ਼ਿੰਮੇਦਾਰੀਆਂ ਨੂੰ ਨਿਭਾਉਣਾ, ਹਰ ਤਰੀਕੇ ਦੇ ਨਾਲ ਉਹਨਾਂ ਨੂੰ ਖੁਸ਼ ਰੱਖਣਾ। ਤੇ ਜਦੋਂ 50 ਸਾਲ ਦੀ ਉਮਰ 'ਚ ਜਾ ਕੇ ਉਹਦੇ ਬੱਚੇ 24-25 ਸਾਲ ਦੇ ਹੋ ਗਏ, ਆਪਦੇ ਪੈਰਾਂ ਤੇ ਆਪ ਖੜ੍ਹੇ ਹੋਣ ਦੇ ਕਾਬਲ ਹੋ ਗਏ, ਤਾਂ ਉਸ ਤੋਂ ਬਾਅਦ ਉਹਦਾ ਹੀ ਗ੍ਰਹਿਸਥ ਧਰਮ ਖਤਮ ਆ। ਤੇ ਅਗਲੇ 25 ਸਾਲ, 50 ਤੋਂ 75 ਸਾਲ ਤੱਕ ਨਾ ਵਾਨਪ੍ਰਸਥ ਆਸ਼ਰਮ ਚੱਲ ਪੈਂਦਾ। ਮਤਲਬ ਕਿ ਇਹ ਸੰਨਿਆਸ ਤੋਂ ਪਹਿਲਾਂ ਵਾਲਾ ਪ੍ਰੀ ਸੰਨਿਆਸ ਹੁੰਦਾ, ਜਿਹਦੇ ਵਿੱਚ ਉਹ ਬੰਦਾ ਨਾ ਜੰਗਲਾਂ ਦੇ ਵਿੱਚ ਰਹਿ ਕੇ ਕੰਦ ਮੂਲ ਖਾ ਕੇ ਗੁਜ਼ਾਰਾ ਕਰਦਾ। ਸੰਨਿਆਸੀ ਹੋਣ ਤੋਂ ਪਹਿਲਾਂ ਉਹ ਸੰਨਿਆਸੀ ਵਰਗੀ ਜ਼ਿੰਦਗੀ ਜਿਉਂਦਾ, ਆਪਦੇ ਸਰੀਰ ਨੂੰ ਉਸ ਰੂਪ 'ਚ ਢਾਲਦਾ, ਤਾਂ ਕਿ ਜਦੋਂ ਉਹ ਸੰਨਿਆਸੀ ਬਣੇ ਤਾਂ ਉਹਨੂੰ ਕਿਸੇ ਔਖਿਆਈ ਦਾ, ਡਿਫੀਕਲਟੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਉਸ ਤੋਂ ਬਾਅਦ ਜਦੋਂ 25 ਸਾਲ ਇਹ ਧਰਮ ਨਿਭਾ ਕੇ ਉਹ 75 ਸਾਲ ਦਾ ਹੋ ਜਾਂਦਾ, ਤਾਂ 75 ਤੋਂ ਲੈ ਕੇ ਜਿੰਨੀ ਵੀ ਉਹਦੀ ਜ਼ਿੰਦਗੀ ਆ, ਤਾਂ ਉਹ ਸੰਨਿਆਸ ਦੇ ਲੇਖੇ ਲੱਗ ਜਾਂਦੀ ਆ। ਉਸ ਤੋਂ ਬਾਅਦ ਉਹਨੇ ਇਹਨਾਂ ਦੁਨਿਆਵੀ ਚੀਜ਼ਾਂ ਤੋਂ ਸੰਨਿਆਸ ਲੈ ਲੈਣਾ ਤੇ ਆਪਦੇ ਪ੍ਰਭੂ ਦੀ ਪ੍ਰਾਪਤੀ ਦੇ ਲਈ ਬਸ ਉਹਨੇ ਭਗਤੀ ਤਪੱਸਿਆ 'ਚ ਬਹਿ ਜਾਣਾ। ਸੋ ਦੋਸਤੋ, ਇੰਨੇ ਕੁ ਤੇ ਆਪਾਂ ਸਮਾਪਤੀ ਕਰਦੇ ਹਾਂ। ਕਿਤੇ ਬੋਰਿੰਗ ਜਿਹਾ ਨਾ ਹੋ ਗਿਆ ਹੋਵੇ ਕੰਮ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਯਾਰ ਆਪਣਾ ਪੇਜ ਨਾ ਫੋਲੋ ਜ਼ਰੂਰ ਕਰ ਲਓ। ਤੇ ਚਲੋ, ਕੱਲ੍ਹ ਨੂੰ ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ। ਸਤਿ ਸ਼੍ਰੀ ਅਕਾਲ।